ਆਪਣੇ ਸਰੀ ਦੇ ਵਿੱਚ ਖਾਸ ਇੱਕ ਰਾਈਡਿੰਗ ਦੇ ਵਿੱਚ ਸਿਟਿੰਗ ਐਮਐਲਏ ਸੀਗਾ, ਉਹਦੇ ਕਰਕੇ ਪ੍ਰੋਬਲਮ ਪੈ ਰਹੀ ਸੀਗੀ।
ਹਮ
ਅਹ ਸਾਡੀ ਆਵਾਜ਼ ਅੰਦਰੂਨੀ ਵੀ ਸਪਰੈਸ ਕੀਤੀ ਜਾ ਰਹੀ ਸੀਗੀ।
ਹਮ
ਐਂਡ ਸੋ ਉੱਥੋਂ ਮੈਨੂੰ ਥੋੜਾ ਕੁ ਫੀਲ ਹੋਣ ਲੱਗ ਗਿਆ ਕਿ this is not this is off track, ਹੈ ਨਾ।
hmm ਹਮ
ਡਿਬੇਟਸ ਤੋਂ ਸਾਨੂੰ ਰੋਕਿਆ ਜਾ ਰਿਹਾ ਸੀਗਾ, ਮੀਡੀਆ ਵਿੱਚ ਨਹੀਂ ਜਾਣਾ ਹੈਗਾ। ਮੈਨੂੰ ਬੁਲੀ ਕੀਤਾ ਜਾ ਰਿਹਾ ਸੀਗਾ ਅੰਦਰੂਨੀ ਜਨਵਰੀ ਤੋਂ ਲੈ ਕੇ ਮਈ ਤੱਕ। ਵੀ ਮੈਨੂੰ ਮੈਸੇਜਸ ਇਹੋ ਜਿਹੇ ਆ ਰਹੇ ਸੀਗੇ ਕਿ ਜੇ ਤੂੰ ਸਰੀ ਪੁਲਿਸ ਨੂੰ ਨਹੀਂ ਸਪੋਰਟ ਕਰ ਰਹੇ ਹੈਗੇ ਤੁਸੀਂ ਥੋ- ਤੁਸੀਂ ਜਾਂ ਤੁਹਾਡੀ party, then we are not voting for you.
ਹਮ hmm ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ B C ਚੋਣਾਂ ਦਾ ਮਾਹੌਲ ਹੈ ਤੇ ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਲੀਡਰ ਨੇ, ਉਹਨਾਂ ਵੱਲੋਂ ਕਾਫੀ ਸ਼ਿਕਾਇਤਾਂ ਵੀ ਸਾਹਮਣੇ ਆ ਰਹੀਆਂ ਨੇ। Dupinder Saran, ਜਿਹੜੇ ਕਿ ਕੰਜ਼ਰਵੇਟਿਵ ਪਾਰਟੀ ਤੋਂ ਪਹਿਲਾਂ ਹੀ ਅਸਤੀਫਾ ਦੇ ਚੁੱਕੇ ਨੇ ਤੇ ਬਾਅਦ ਦੇ ਵਿੱਚ ਆਜ਼ਾਦ ਤੌਰ ਤੇ ਉੱਤੇ ਉਹਨਾਂ ਨੇ ਸਰੀ ਪੈਨੋਰਾਮਾ ਦੀ ਸੀਟ ਤੋਂ ਚੋਣਾਂ ਲੜਨ ਦਾ ਜਿਹੜਾ ਉਹ ਫੈਸਲਾ ਕੀਤਾ ਸੀ, ਪਰ ਉਸ ਤੋਂ ਵੀ ਉਹਨਾਂ ਨੇ ਆਪਣੇ ਪੈਰ ਪਿੱਛੇ ਖਿੱਚ ਲਏ ਤੇ ਕਾਫੀ ਜ਼ਿਆਦਾ ਕੰਜ਼ਰਵੇਟਿਵ ਪਾਰਟੀ ਦੇ ਉੱਤੇ ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਨੂੰ ਸਹੀ ਤਰੀਕੇ ਨਾਲ ਜਿਹੜਾ ਹੈ ਟਰੀਟ ਨਹੀਂ ਕੀਤਾ ਜਾਂਦਾ ਸੀ ਪਾਰਟੀ ਦੇ ਵੱਲੋਂ। ਗੱਲਬਾਤ ਕਰਦੇ ਹਾਂ Dupinder Saran ਜੀ ਦੇ ਨਾਲ। Dupinder Saran ਜੀ, ਅ, ਹਾਲ ਹੀ ਦੇ ਵਿੱਚ ਤੁਸੀਂ ਇਲੈਕਸ਼ਨ ਲੜਨ ਦਾ ਫੈਸਲਾ ਕੀਤਾ। ਤੁਸੀਂ ਕੰਜ਼ਰਵੇਟਿਵ ਪਾਰਟੀ ਦੇ ਨਾਲ ਪਹਿਲਾਂ ਤੋਂ ਜੁੜ ਚੁੱਕੇ ਹੋਏ ਸੀ ਤੇ ਚੋਣਾਂ ਦੇ ਮਾਹੌਲ ਦੇ ਵਿੱਚ ਅਜਿਹਾ ਕੀ ਹੋ ਗਿਆ ਵੀ ਪਹਿਲਾਂ ਤੁਸੀਂ ਕੰਜ਼ਰਵੇਟਿਵ ਪਾਰਟੀ ਤੋਂ ਆਪਣਾ ਅਸਤੀਫਾ ਦਿੱਤਾ ਤੇ ਉਸ ਤੋਂ ਬਾਅਦ ਆਜ਼ਾਦ ਉਮੀਦਵਾਰ ਚੋਣ ਲੜਨ ਦਾ ਫੈਸਲਾ ਕੀਤਾ ਤੇ ਉਸ ਤੋਂ ਵੀ ਫਿਰ ਪੈਰ ਪਿੱਛੇ ਖਿੱਚ ਲਏ?
ਹਮ ਹਾਂਜੀ, ਸੋ ਕੰਜ਼ਰਵੇਟਿਵ ਦੇ ਨਾਲ, ਹਾਂਜੀ, ਅਸੀਂ ਸ਼ੁਰੂ ਤੋਂ ਜੁੜੇ ਸੀ। ਉਸ ਵੇਲੇ ਉਹਨਾਂ ਨੂੰ ਕੈਂਡੀਡੇਟਸ ਦੀ ਲੋੜ ਸੀਗੀ ਐਂਡ ਮੇਰੀ ਸੋਚ ਵੀ ਥੋੜੀ ਕਿ ਇੱਦਾਂ ਹੈਗੀ ਹੈ ਕਿ ਬੈਲੈਂਸ ਚਾਹੀਦਾ ਕਮਿਊਨਿਟੀ ਦੇ ਵਿੱਚ। ਆਪਾਂ ਆਲਰੇਡੀ ਦੇਖ ਰਹੇ ਸੀਗੇ ਕਿ ਕਾਫੀ ਪਾਲਿਸੀ ਚੇਂਜਸ ਚਾਹੀਦੀਆਂ ਨੇ ਅਹ, ਕਈ ਮੁੱਦਿਆਂ ਦੇ ਉੱਪਰ, ਐਂਡ ਉਸ ਕਾਰਨ ਕਰਕੇ ਮੈਂ ਨਾਲ ਉਹਨਾਂ ਦੇ ਜੁੜੀ ਸੀਗੀ ਤੇ to bring about positive change.
ਹਮ ਹਮ
ਤੇ ਅਹ, ਜਦੋਂ ਆਪਾਂ ਦੇਖਿਆ ਕਿ ਵਿੱਚ ਵਿੱਚ you know ਪਹਿਲੇ ਥੋੜੇ ਮਹੀਨੇ ਠੀਕ ਲੰਘਿਆ ਸਾਰਾ ਕੁਝ, ਉਸ ਤੋਂ ਮਗਰੋਂ ਅਹ, ਤੁਹਾਡੀ ਆਵਾਜ਼ ਹੀ ਨਹੀਂ ਹੈਗੀ ਐਨੀਮੋਰ, ਜਾਂ ਫਿਰ ਨਾਲ ਜੋ ਜੋ ਜੁੜ ਰਹੇ ਸੀਗੇ, you know ਕਹਿ ਲਓ ਵੀ ਪਾਲਿਸੀਆਂ ਨਹੀਂ ਕੱਢ ਰਹੇ ਹੈਗੇ ਐਨੀਮੋਰ, ਜਾਂ ਕੋਈ ਕੋਈ ਗੱਲਬਾਤ ਨਹੀਂ ਹੋ ਰਹੀ ਪਾਲਿਸੀਜ਼ ਦੇ ਉੱਪਰ ਜ਼ਿਆਦਾ, ਐਂਡ ਤੁਹਾਨੂੰ ਕਿਹਾ ਜਾਂਦਾ ਹੈਗਾ ਕਿ ਤੁਸੀਂ ਵੀ ਕੁਛ ਨਹੀਂ ਕਹਿਣਾ ਹੈਗਾ ਅੱਗੇ ਜਿੰਨੇ ਚਿਰ ਅਸੀਂ ਨਹੀਂ ਤੁਹਾਨੂੰ you know ਚਲੋ ਉਹ ਤਾਂ ਪਾਰਟੀ ਦੀ ਅਪਰੂਵਲ ਹੁੰਦੀ ਆ, ਪਰ ਇਹ ਹੈਗਾ ਕਿ ਅਹ, ਸਾਡੀ ਆਵਾਜ਼ ਅੰਦਰੂਨੀ ਵੀ ਸਪਰੈਸ ਕੀਤੀ ਜਾ ਰਹੀ ਸੀਗੀ।
ਹਮ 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 ਹਮ
ਐਂਡ ਸੋ ਉੱਥੋਂ ਮੈਨੂੰ ਥੋੜਾ ਕੁ ਫੀਲ ਹੋਣ ਲੱਗ ਗਿਆ ਕਿ this is not this is off track, ਹੈ ਨਾ।
hmm ਹਮ
ਐਂਡ ਦੂਸਰੀ ਗੱਲ ਅਹ, ਇਹ ਹੈਗੀ ਆ ਕਿ ਸਾ- ਜਦੋਂ B C U ਆਈ ਆ, ਇਹਨਾਂ ਦੇ ਨਾਲ ਜੁੜੀ ਆ ਕੇ, ਤਾਂ ਉਸ ਵੇਲੇ ਉਹਨਾਂ ਨੂੰ ਐਨ ਮੌਕੇ ਤੇ, ਜਿਵੇਂ ਹੁਣ ਕਹਿ ਲਓ ਵੀ ਕਿਸੇ ਨਾਲ ਗੱਲਬਾਤ ਨਹੀਂ ਕੀਤੀ, ਜੋ ਆਪਦੇ ਖਾਸ ਬੰਦੇ ਆ ਉਹਨਾਂ ਨਾਲ ਥੋੜੇ ਬਹੁਤ ਨਾਲ ਕੀਤੀ ਹੈ, ਤੇ ਕੈਂਡੀਡੇਟਸ ਨੂੰ ਬਿਲਕੁਲ ਨਹੀਂ ਪਤਾ ਦੋਨੇ ਪਾਸਿਓਂ।
ਹਮ ਹਮ ਜੀ। ਓਕੇ।
ਤੇ ਜਦੋਂ ਉਹ ਆਏ ਇੱਧਰਲੇ ਪਾਸੇ ਆਪਣੀ ਪਾਰਟੀ ਫੋਲਡ ਕਰਕੇ, ਤਾਂ ਹੁਣ writ is about to drop and ਉਧਰੋਂ ਉਹ ਆ ਚੁੱਕੇ ਨੇ ਤੇ ਉਹਨਾਂ ਦੇ ਕੈਂਡੀਡੇਟਸ ਨੂੰ ਜਗ੍ਹਾ ਚਾਹੀਦੀ ਸੀ।
ਹਮ ਹਮ ਜੀ।
ਐਂਡ ਉਹਦੇ ਕਰਕੇ ਜੋ ਸਿਟਿੰਗ ਐਮਐਲਏਜ਼ ਆ, ਉਹਨਾਂ ਨੂੰ ਪ੍ਰਾਇਓਰਟੀ ਦਿੱਤੀ ਗਈ ਸੀਗੀ ਸਾਡੇ ਕੈਂਡੀਡੇਟਸ ਦੇ ਅਬਵ।
ਹਮ
ਤੇ ਜਦੋਂ ਇਸ ਲੋਟ ਦੀ ਗੱਲ ਮੂਹਰੇ ਆਈ ਆ, it was becoming concerning, ਕਿਉਂਕਿ ਸ- ਜਿਹੜੇ ਸਾਡੇ ਕੈਂਡੀਡੇਟਸ ਨੇ ਉਹ ਸ਼ੁਰੂ ਤੋਂ ਇਹਨਾਂ ਦੇ ਨਾਲ ਜੁੜੇ ਹੋਏ ਨੇ, ਸ਼ੁਰੂ ਤੋਂ ਇਹਨਾਂ ਦੇ ਨਾਲ ਹਾਰਡ ਵਰਕ ਕਰਕੇ ਉਹਨਾਂ ਨੇ ਪੋਲਸ ਉੱਪਰ ਲਗਾਏ ਨੇ।
ਹਮ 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 ਹਮ
ਐਂਡ ਜਦੋਂ ਫਿਰ ਪੈਸਾ ਤੇ ਪਾਵਰ ਆਪਾਂ ਦੇ- ਦੇਖਦੇ ਹੁੰਦੇ ਆ, ਤਾਂ ਉਸ ਹਿਸਾਬ ਨਾਲ ਅਹ, ਕਹਿ ਲਓ ਵੀ ਫਿਰ ਸਾਡੀ ਸੁਣਾਈ ਨਹੀਂ ਸੀ ਜਾਂਦੀ।
ਬਿਲਕੁਲ। ਨਹੀਂ ਹੋਈ, ਓਕੇ।
ਐਂਡ ਜਿਹੜੇ ਸਾਡੇ ਆਪਣੇ ਸਰੀ ਦੇ ਵਿੱਚ ਖਾਸ ਇੱਕ ਰਾਈਡਿੰਗ ਦੇ ਵਿੱਚ ਸਿਟਿੰਗ ਐਮਐਲਏ ਸੀਗਾ, ਉਹਦੇ ਕਰਕੇ ਪ੍ਰੋਬਲਮ ਪੈ ਰਹੀ ਸੀਗੀ।
ਹਮ ਓਕੇ।
ਉਹ ਰਾਈਡਿੰਗ ਨਹੀਂ ਸੀ ਛੱਡ ਰਿਹਾ, ਜੋ ਸਾਡਾ ਕੈਂਡੀਡੇਟ ਸੀ ਉਹ ਵੀ ਨਹੀਂ ਸੀ ਛੱਡਣਾ ਚਾਹੁੰਦਾ।
ਹਮ ਹਮ ਹਮ
ਬਟ ਫਿਰ you know ਅਖੀਰ ਤੇ ਆ ਕੇ ਅਹ, ਮੈਂ ਪਾਸੇ ਹੋ ਗਈ ਤਾਂ ਕਿ ਉਹਨੂੰ ਜਗ੍ਹਾ ਮਿਲੇ।
ਜੀ।
ਐਂਡ ਇੰਡੀਪੈਂਡੈਂਟ ਹੋਣ ਦੇ ਕਾਰਨ ਕਾਰਨ ਕਰਕੇ you know coffee reason ਸੀਗੇ।
ਹਮ ਹਮ
ਇੱਕ ਤਾਂ ਮੈਂ ਅੰਦਰੂਨੀ ਬੁਲਿੰਗ ਦੇਖ ਰਹੀ ਸੀ, ਬਾਹਰੋਂ ਬੁਲੀ ਦੇਖ ਰਹੀ ਸੀਗੀ।
ਜੀ।
ਅਮ, ਫਿਰ ਅਹ, ਜਿਹੜੇ ਕਿ ਅਮ, ਕਹਿ ਲਓ ਵੀ ਕੋਈ ਪਾਲਿਸੀ ਨਹੀਂ ਸੀ ਕੱਢ ਰਹੇ, ਡਿਬੇਟਸ ਤੋਂ ਸਾਨੂੰ ਰੋਕਿਆ ਜਾ ਰਿਹਾ ਸੀਗਾ, ਮੀਡੀਆ ਵਿੱਚ ਨਹੀਂ ਜਾਣਾ ਹੈਗਾ।
ਹਮ
And on top of that, ਜਦੋਂ ਅਹ, ਅਖੀਰ ਤੇ ਐਂਟੀ ਸਿੱਖ ਪੋਸਟ ਮੇਰੇ ਖਿਲਾਫ ਵੀ ਨਿਕਲ ਰਹੀਆਂ ਸੀਗੀਆਂ ਤੇ ਉਹਦੇ ਲਈ ਕੋਈ ਸਟੈਂਡ ਨਹੀਂ ਲਈ ਪਾਰਟੀ ਨੇ, ਅਹ, ਫਿਰ ਉੱਥੋਂ ਮੇਰਾ ਮਨ ਹੋ ਗਿਆ ਕਿ I'm just going to run independent.
ਹਮ ਓਕੇ। ਤੁਹਾਨੂੰ ਲੱਗਿਆ ਕਿਤੇ ਨਾ ਕਿਤੇ ਵੀ ਤੁਹਾਡੇ ਉੱਤੇ ਪ੍ਰੈਸ਼ਰ ਬਿਲਡ ਅਪ ਕੀਤਾ ਗਿਆ, ਕਿਉਂਕਿ ਇੱਕ ਫੀਮੇਲ ਕੈਂਡੀਡੇਟ ਹੋਣ ਦੇ ਨਾਤੇ, ਕਿਉਂਕਿ ਸਾਰੇ ਉੱਥੇ ਮੇਲ ਕੈਂਡੀਡੇਟ ਜਿਹੜੇ ਖੜੇ ਹੋ ਰਹੇ ਸੀਗੇ ਤੇ ਫੀਮੇਲ ਕੈਂਡੀਡੇਟ ਨੂੰ ਪਿੱਛੇ ਕੀਤਾ ਜਾ ਰਿਹਾ ਸੀਗਾ, ਮਤਲਬ ਪ੍ਰੈਸ਼ਰ ਬਿਲਡ ਅਪ ਕੀਤਾ ਜਾ ਰਿਹਾ ਸੀ ਵੀ ਤੁਸੀਂ ਆਪਣੇ ਆਪ ਹੀ ਮਾਹੌਲ ਇਹੋ ਜਿਹਾ ਬਣ ਜਾਵੇ ਵੀ ਤੁਸੀਂ ਆਪਣੇ ਆਪ ਅਸਤੀਫਾ ਦੇ ਦੇਵੋ, ਪਿੱਛੇ ਹਟ ਜਾਓ?
ਹੋ ਸਕਦਾ। ਅਹ, ਵੈਸੇ ਉਹਨਾਂ ਨੂੰ ਪਤਾ ਸੀ ਕਿ I'm a very strong female.
ਹੂੰ ਹੂੰ
I know ਕਿ ਓਕਨਾਗਨ ਦੇ ਵਿੱਚ ਇਹ ਗੱਲ ਹੋਈ ਆ ਕਿ ਉੱਥੇ ਇੱਕ ਫੀਮੇਲ ਨੂੰ ਪ੍ਰੈਸ਼ਰ ਕਰਕੇ ਛੱਡਣਾ ਪਿਆ, ਹਨਾ।
ਹੂੰ ਜੀ।
ਸੋ ਉਹਨਾਂ ਨੇ ਤਾਂ ਇਹਨਾਂ ਨੂੰ ਪਾਰਟੀ ਨੂੰ ਸੂ ਵੀ ਕੀਤਾ ਹੈਗਾ।
ਹੂੰ
ਸੋ ਉਸ ਲੋਟ ਜਦੋਂ ਆਪਾਂ ਦੇਖ ਰਹੇ ਹਾਂ ਕਿ ਯੈਸ, ਕਿ ਫੀਮੇਲਸ ਹੀ ਕਾਹਤੋਂ ਰਿਪਲੇਸ ਕੀਤੀ ਜਾ ਰਹੀਆਂ ਸੀ ਮੇਲਸ ਦੇ ਨਾਲ, ਹਨਾ।
ਹੂੰ ਹੂੰ ਯਾ।
ਐਂਡ ਉੱਥੋਂ ਵੀ ਸਾਨੂੰ ਥੋੜਾ ਹੋ ਰਿਹਾ ਸੀਗਾ। ਐਂਡ ਮੇਰੀ ਗੱਲਬਾਤ ਹੋਈ ਆ ਕਈ ਲੇਡੀਜ਼ ਜੋ ਹਟ ਚੁੱਕੀਆਂ ਨੇ ਕੰਜ਼ਰਵੇਟਿਵ ਵਿੱਚੋਂ, ਉਹਨਾਂ ਦੇ ਨਾਲ ਮੇਰੀ ਗੱਲਬਾਤ ਹੋਈ ਆ and they feel the same.
ਹੂੰ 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 ਹੂੰ
And ਇੱਕ ਤਾਂ ਆਪਾਂ ਸਾਊਥ ਏਸ਼ੀਅਨ ਕਰਕੇ, ਕਿਉਂਕਿ ਸਰੀ ਦੇ ਵਿੱਚ ਸਾਊਥ ਏਸ਼ੀਅਨ ਬਹੁਤ ਹੈਗੇ ਨੇ, ਤੇ ਇਦਾਂ ਲੱਗ ਰਿਹਾ ਸੀ ਕਿ ਅਸੀਂ ਜਸਟ ਇੱਕ ਤਰ੍ਹਾਂ ਦੀ ਮੂਰਤੀ ਮੂ- ਬ- ਬਣੀ ਹੋਈ ਆ ਮੂਹਰੇ ਤੇ ਵੋਟਾਂ ਕਰਕੇ ਤੇ ਤੁਹਾਡੀ ਆਵਾਜ਼ ਜੋ ਹੈ ਉਹ ਸੁਣੀ ਨਹੀਂ ਜਾ ਰਹੀ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ
ਐਂਡ ਸਪੈਸ਼ਲੀ ਜਿਸ ਲੋਟ ਮੈਂ ਕਿਹਾ ਵੀ ਜਦੋਂ ਐਂਟੀ ਸਿੱਖ ਪੋਸਟ ਨਿਕਲੇ ਨੇ, ਉਸ ਮੌਕੇ ਤੇ ਇਹਨਾਂ ਨੂੰ ਉਹ ਗੱਲ ਨੂੰ ਸੀਰੀਅਸਲੀ ਲੈ ਕੇ ਜਾਣਾ ਚਾਹੀਦਾ ਸੀਗਾ।
ਹੂੰ ਹੂੰ ਹੂੰ
ਐਂਡ ਮੇਰੀ ਲਾਈਫ ਵੀ ਰਿਸਕ ਤੇ ਹੋ ਸਕਦੀ ਹੈ, ਕਿਉਂਕਿ ਜੋ ਪੋਸਟ ਸੀ ਉਹਦੇ ਵਿੱਚ you know terrorist ਦੇ ਕਹ ਲਓ ਲਫ਼ਜ਼ ਵਰਤੇ ਜਾ ਰਹੇ ਸੀ ਜਾਂ ਹੋਰ ਚੀਜ਼ਾਂ ਵਰਤੀਆਂ ਜਾ ਰਹੀਆਂ ਸੀ, ਜਿਸ ਨਾਲ ਮੇਰੀ ਫੈਮਿਲੀ ਨੂੰ ਲੱਗਿਆ ਕਿ ਇਹ ਖਤਰਾ ਹੈਗਾ ਇੱਕ ਤਰ੍ਹਾਂ ਦਾ।
ਹੂੰ ਹੂੰ ਹੂੰ
ਸੋ ਜੇ ਆਪਾਂ ਕੈਂਡੀਡੇਟ ਨੂੰ ਇਸ ਲੋਟ ਰਿਸਕ ਦੇ ਵਿੱਚ ਪਾਉਣਾ ਹੈਗਾ and we are not helping or standing with them, then ਫਿਰ ਗਾਹਾਂ ਆਪਾਂ ਪ੍ਰੋਵਿੰਸ ਨੂੰ ਜਾਂ ਸਿਟੀ ਨੂੰ ਕਿਵੇਂ ਰੱਖਾਂਗੇ?
ਹੂੰ ਜੀ।
ਸੋ ਮੈਨੂੰ ਇਹ ਲੱਗਿਆ ਕਿ ਜੇ ਕੈਂਡੀਡੇਟਸ ਨੂੰ ਨਹੀਂ ਆਪਾਂ ਸਾਂਭ ਸਕਦੇ ਹੈਗੇ ਐਂਡ ਠੀਕ ਰੱਖਦੇ, ਅਹ, ਇੱਕ ਇਹੋ ਜਿਹਾ ਮਾਹੌਲ ਨਹੀਂ ਬਣਾ ਰਹੇ, ਤਾਂ then how are we going to take over and you know take care of our city, take care of our province, take care of our country?
ਹੂੰ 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 ਜੀ।
ਇੱਥੋਂ ਮੈਨੂੰ ਬੈਕ ਆਫ ਹੋਣਾ ਪਿਆ। I said I don't I don't believe in these uh,
okay. ਜੀ, ਪਾਲਿਸੀਆਂ ਤੇ ਤੁਸੀਂ ਗੱਲ ਕਰ ਰਹੇ ਹੋ ਵੀ ਪਾਲਿਸੀਆਂ ਜਿਹੜੀਆਂ ਕੈ- ਹਰ ਕੈਂਡੀਡੇਟ ਆਪਣੇ ਆਪਣੇ ਜਿਹੜੇ ਵਿਚਾਰ ਵੀ ਰੱਖ ਰਿਹਾ ਸੀਗਾ, ਪਾਲਿਸੀਆਂ ਬਾਰੇ ਵੀ ਗੱਲ ਹੋ ਰਹੀ ਸੀਗੀ, ਪਰ ਅਚਾਨਕ ਪਾਲਿਸੀਜ਼ ਦੇ ਵਿੱਚ ਇੱਕ ਗੁਫ਼ਤਗੂ ਚੱਲ ਰਹੀ ਸੀਗੀ ਜਿਹੜੀ ਕਿ ਪੁਲਿਸਿੰਗ ਦੇ ਮਾਮਲੇ ਦੇ ਉੱਤੇ, ਤੇ ਉਹ ਪੁਲਿਸਿੰਗ ਦੇ ਮਾਮਲੇ ਦੇ ਉੱਤੇ ਕੀ ਗੱਲਬਾਤ ਚੱਲ ਰਹੀ ਸੀਗੀ ਤੇ ਕਿਉਂ ਤੁਸੀਂ ਉੱਥੋਂ ਬੈਕ ਆਫ ਕੀਤਾ?
ਹਮ
ਕਿਉਂਕਿ ਤੁਹਾਨੂੰ ਵੀ ਲੋਕਾਂ ਦੀਆਂ ਬਹੁਤ ਸਾਰੀਆਂ ਗੱਲਾਂ ਦਾ ਸ਼ਿਕਾਰ ਹੋਣਾ ਪੈ ਰਿਹਾ ਸੀ। ਸੋ ਪਲੀਜ਼ ਕਲੀਅਰ ਕਰੋਗੇ?
ਹਾਂਜੀ, ਸੋ ਜਿਹੜੀ ਕੀਪ ਦੀ ਆਰਸੀਐਮਪੀ ਸਪੋਰਟਰਸ, ਕਿਉਂਕਿ ਮੈਂ ਸ਼ੁਰੂ ਤੋਂ ਐਸਪੀਐਸ ਸਪੋਰਟਰ ਰਹੀ ਹਾਂ ਸਰੀ ਪੁਲਿਸ ਸਰਵਿਸ ਵੱਲੋਂ, ਅਹ ਮੈਂ ਆਪਦੀ ਰਿਸਰਚ ਕਰਕੇ ਆਪਦਾ ਡਿਸੀਜਨ ਲਿਆ ਸੀ ਕਿ ਮੈਂ ਸਰੀ ਪੁਲਿਸ ਨੂੰ ਸਪੋਰਟ ਕਰਦੀ ਹਾਂ, ਕਿਉਂਕਿ ਮੈਂ ਗਰਾਊਂਡ ਵਰਕ ਬਹੁਤ ਕਮਿਊਨਿਟੀ ਵਰਕ ਕਰਦੀ ਹਾਂ, ਹੈ ਨਾ, ਗ੍ਰਾਸ ਰੂਟਸ।
ਹੂੰ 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 ਜੀ
ਤਾਂ ਉਸ ਕਾਰਨ ਕਰਕੇ ਕਿਉਂਕਿ ਮੈਂ ਇਹ ਡਿਸੀਜਨ ਲਿਆ ਸੀ ਮੈਂ ਸਰੀ ਪੁਲਿਸ ਸਪੋਰਟ ਕਰਦੀ ਹਾਂ ਲਾਸਟ ਈਅਰ, ਤਾਂ ਉਸ ਦੇ ਨਾਲ ਅਹ, ਜੋ ਕੀਪ ਦੀ ਆਰਸੀਐਮਪੀ ਵਾਲੇ ਸਪੋਰਟਰ ਹੈਗੇ ਨੇ ਸਾਰੇ, ਇਹ ਕੰਜ਼ਰਵੇਟਿਵ ਨੂੰ ਸਪੋਰਟ ਕਰ ਰਹੇ ਨੇ।
ਹੂੰ ਹੂੰ ਹੂੰ
ਐਂਡ ਮੈਨੂੰ ਬੁਲੀ ਕੀਤਾ ਜਾ ਰਿਹਾ ਸੀਗਾ ਅੰਦਰੂਨੀ ਜਨਵਰੀ ਤੋਂ ਲੈ ਕੇ ਮਈ ਤੱਕ, ਜਿਸ ਕਾਰਨ ਕਰਕੇ ਲੀਡਰ ਨੇ ਵੀ ਨਹੀਂ ਕੋਈ ਸਟੈਪ ਲਿਆ ਉਸ, you know he was quiet.
ਹੂੰ ਹੂੰ ਜੀ
um ਤੇ ਜਦੋਂ ਮੈਂ ਪੁੱਛਦੀ ਹੁੰਦੀ ਸੀ ਕਿ ਆਪਣੀ ਪੁਲਿਸਿੰਗ ਦੇ ਉੱਪਰ ਕੀ ਮਾਮਲਾ ਹੈਗਾ, ਕਿ ਕਿੱਥੇ ਆਪਾਂ ਖੜੇ ਹੈਗੇ ਆ, ਕਿਉਂਕਿ ਮੇਰੀ ਰਾਈਡਿੰਗ ਦੇ ਵਿੱਚ ਖਾਸ ਇਹ ਗੱਲ ਬਹੁਤ ਆ ਰਹੀ ਸੀਗੀ, ਮੈਨੂੰ ਮੈਸੇਜੇਸ ਇਹੋ ਜਿਹੇ ਆ ਰਹੇ ਸੀਗੇ ਕਿ ਜੇ ਤੂੰ ਸਰੀ ਪੁਲਿਸ ਨੂੰ ਨਹੀਂ ਸਪੋਰਟ ਕਰ ਰਹੇ ਹੈਗੇ ਤੁਸੀਂ ਥੋ- ਤੁਸੀਂ ਜਾਂ ਤੁਹਾਡੀ party, then we are not voting for you.
ਹੂੰ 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 ਹੂੰ
And ਮੈਂ ਉਹਨਾਂ ਨੂੰ ਵੱਡੀ ਈਮੇਲ ਲਿਖੀ ਕਿ you know I've been a Surrey Police supporter, ਮੇਰੇ ਰਾਈਡਿੰਗ ਦੇ ਵਿੱਚ ਕਾਫੀ ਸਰੀ ਪੁਲਿਸ ਸਪੋਰਟਰ ਹੈਗੇ ਨੇ, I understand ਕਿ ਆਰਸੀਐਮਪੀ ਵਾਲੇ ਵੀ ਹੈਗੇ ਨੇ, ਅਹ ਉਹਨਾਂ ਦੀ ਵੀ ਆਪਾਂ ਨੂੰ ਰੱਖਣਾ ਚਾਹੀਦਾ ਹੈਗਾ ਅੱਗੇ, ਜਿਵੇਂ ਕਹ ਲਓ ਵੀ ਇੱਕ ਤਰ੍ਹਾਂ ਦਾ we have to appreciate and accept that they are also messaging.
ਹੂੰ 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 ਹਾਂ ਹੂੰ ਹੂੰ
ਪਰ ਮੈਂ ਕਿਹਾ ਇਦਾਂ ਕਿ ਮੈਨੂੰ ਸਟੈਂਸ ਨਹੀਂ ਪਤਾ ਲੱਗ ਰਿਹਾ ਹੈਗਾ ਪਾਰਟੀ ਦਾ, ਕਿੱਧਰ ਨੂੰ ਆਪਾਂ ਜਾਣਾ।
ਹੂੰ ਹੂੰ
ਸੋ ਪਹਿਲਾਂ ਤਾਂ ਮੈਨੂੰ ਕਿਹਾ ਗਿਆ ਸੀ it's a municipal issue, ਹੈ ਨਾ, ਵੀ ਆਪਾਂ ਟੱਚ ਨਹੀਂ ਕਰਨਾ ਹੈਗਾ।
ਹੂੰ
ਬਟ ਫਿਰ ਜਦੋਂ ਮੈਂ ਪੁੱਛਦੀ ਸੀ ਵੀ ਇਹ ਤਾਂ ਮੈਨੂੰ ਬੁਲੀ ਕਰ ਰਹੇ ਨੇ ਤੁਹਾਡੇ ਪਿੱਛੋਂ ਆਰਸੀਐਮਪੀ ਸਪੋਰਟਰਸ, ਉਹਦੇ ਲਈ ਕੋਈ ਸਟੈਂਡ ਨਹੀਂ ਸੀ ਲੈ ਰਹੇ।
ਹੂੰ ਹੂੰ ਹੂੰ
then ਜਦੋਂ ਮੈਂ ਪਾਰਟੀ ਨੂੰ ਪੁੱਛ ਰਹੀ ਸੀ ਕਿ you know ਕਿ ਆਪਾਂ ਖੜੇ ਕਿੱਥੇ ਆ, ਉਹਦੇ ਕੋਈ ਜਵਾਬ ਨਹੀਂ ਸੀ ਆ ਰਿਹਾ ਮੁੜ ਕੇ ਬਿਲਕੁਲ ਕਿ ਆਪਾਂ ਕਿਹੜੇ ਪਾਸੇ ਖੜੇ ਆ ਪੁਲਿਸਿੰਗ ਦੇ।
ਹੂੰ ਅੱਛਾ ਹੂੰ ਹੂੰ
then ਫਿਰ I think on radio ਇੱਕ ਦਿਨ ਆਪਣੇ ਲੀਡਰ ਨੇ ਜਾ ਕੇ ਕੁਛ ਕਿਹਾ, ਜਿਸ ਦੇ ਨਾਲ ਜਿਹੜੇ ਸਰੀ ਪੁਲਿਸ ਸਪੋਰਟਰ ਹੈਗੇ ਆ ਉਹਨਾਂ ਨੂੰ ਇਹ ਫੀਲ ਹੋਇਆ ਕਿ ਇਹਨੇ ਆਰਸੀਐਮਪੀ ਨੂੰ ਜ਼ਿਆਦਾ ਫੇਵਰ ਕੀਤੀ ਆ।
ਹੂੰ ਹੂੰ ਹੂੰ
ਤਾਂ ਉਸ ਦੇ ਨਾਲ ਜੋ ਸਾਡੀ ਰਾਈਡਿੰਗ ਦੇ ਵਿੱਚ ਅਗੇਨ ਮੈਨੂੰ ਲੋਕਾਂ ਦੇ ਬਹੁਤ ਮੈਸੇਜ ਆਏ ਉਸ ਦਿਨ ਕਿ ਅਹ, ਤੁਹਾਡੇ ਲੀਡਰ ਗਏ ਸੀਗੇ, they are favouring R C M P and ਵੀ ਤੁਹਾਨੂੰ ਸਾਨੂੰ ਜਵਾਬ ਦੇਣਾ ਪੈਣਾ ਹੈਗਾ ਕਿ ਕਿਹੜੇ ਪਾਸੇ ਤੁਸੀਂ ਖੜੇ ਆ।
ਹੂੰ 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 okay ਹੂੰ
ਐਂਡ ਸੋ ਅਗੇਨ ਮੈਂ ਫਿਰ ਪੁੱਛਿਆ ਕਿ ਵੇਅਰ do we stand, ਮੇਰੀ ਰਾਈਡਿੰਗ ਚੋਂ ਆਹ ਮੈਸੇਜ ਆ ਰਹੇ ਨੇ, ਤੁਸੀਂ ਰੇਡੀਓ ਤੇ ਜਾ ਕੇ ਆਹ ਬੋਲਿਆ ਸੀਗਾ, ਤੇ ਉਸ ਦਾ ਵੀ ਕੋਈ ਜਵਾਬ ਨਹੀਂ ਆਇਆ ਮੈਨੂੰ।
ਹੂੰ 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 ਹੂੰ
ਐਂਡ ਉਸ ਤੋਂ ਮਗਰੋਂ ਫਿਰ ਸਮ ਆਫੀਸਰਸ ਰੀਚਡ ਆਊਟ ਦੋਨੇ ਪਾਸਿਓਂ, ਤਾਂ ਉਹਨਾਂ ਨੇ ਵੀ ਮੈਨੂੰ ਇਹੀ ਦੱਸਿਆ ਕਿ ਗੱਲਬਾਤ ਚੱਲ ਰਹੀ ਆ and so you know we understand you know ਕਿ you are Surrey Police supporter and ਤੇਰੀ ਰਾਈਡਿੰਗ 'ਚ ਇਹ ਗੱਲਾਂ ਹੋ ਰਹੀਆਂ ਨੇ, ਕਿਉਂਕਿ ਸਾ ਉਹਨਾਂ ਨੂੰ ਵੀ ਲੋਕ ਉਹਨਾਂ ਨਾਲ ਵੀ ਕਮਿਊਨੀਕੇਟ ਕਰ ਰਹੇ ਸੀਗੇ।
ਹੂੰ ਜੀ okay ਹੂੰ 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 ਜੀ ਹੂੰ
So it it was becoming very problematic. ਤੇ ਜੇ ਆਪਾਂ ਦੇਖੀਏ ਕੈਂਡੀਡੇਟਸ ਵੱਲ, ਇਹਨਾਂ ਦੇ ਕੈਂਡੀਡੇਟਸ we you know ਐਟਲੀਸਟ ਸਰੀ ਦੇ ਵਿੱਚ ਤਾਂ ਦੋ ਹੈਗੇ ਨੇ ਜਿਹੜੇ ਆਰਸੀਐਮਪੀ ਆਫੀਸਰ ਫਾਰਮਰ ਰਹਿ ਚੁੱਕੇ ਨੇ।
ਹੂੰ ਹੂੰ ਹਮ ਜੀ।
ਸੋ ਉੱਥੋਂ ਵੀ ਮੈਨੂੰ ਲੱਗਿਆ ਕਿ they're not telling the honest truth.
ਹਮ hmm ਜੀ ਹਮ ਇਸ ਵੇਲੇ B C ਚੋਣਾਂ ਦੇ ਮਾਹੌਲ ਦੇ ਵਿੱਚ ਜੋ ਕੁਝ ਵੀ ਹੋ ਰਿਹਾ ਔਰ ਜੋ ਕੁਝ ਤੁਹਾਡੇ ਨਾਲ ਹੋਇਆ, ਬੀਇੰਗ ਅ ਫੀਮੇਲ, ਤੁਸੀਂ ਇੱਕ ਕੈਂਡੀਡੇਟ ਦੇ ਤੌਰ ਦੇ ਉੱਤੇ ਸਟਰੋਂਗ ਕੈਂਡੀਡੇਟ ਸੀਗੇ, ਪਰ ਫਿਰ ਵੀ ਤੁਹਾਡੀ ਸੁਣਵਾਈ ਨਹੀਂ ਹੋਈ, ਤੇ ਆਮ ਲੋਕਾਂ ਨੂੰ ਤੁਸੀਂ ਕੋਈ ਮੈਸੇਜ ਕਨਵੇ ਕਰਨਾ ਚਾਹੋਗੇ, ਉਹ ਇਹਨਾਂ ਚੋਣਾਂ ਬਾਰੇ ਕੀ ਸੋਚਣ?
ਹਾਂਜੀ। ਹਾਂਜੀ, ਅਹ ਮੈਂ ਤਾਂ ਇਹੀ ਕਹਿੰਦੀ ਹੁੰਦੀ ਹਾਂ ਹਮੇਸ਼ਾ ਕਿ you know elect carefully, ਕਿਉਂਕਿ ਜਿਨ੍ਹਾਂ ਨੇ ਅਹ, ਅੱਗੇ ਜਾਣਾ, ਉਹਨਾਂ ਦੀ ਤੁਹਾਡੇ ਲਈ ਰਿਪਰੈਜ਼ੈਂਟੇਸ਼ਨ ਚਾਹੀਦੀ ਹੈਗੀ ਆ। ਜੇ ਆਪਾਂ ਰਿਪਰੈਜ਼ੈਂਟ ਹੀ ਨਹੀਂ ਆਪਣੀ ਕਮਿਊਨਿਟੀ ਨੂੰ ਕਰ ਸਕਦੇ, ਚਾਹੇ ਉਹ ਆਪਣੇ ਫੇਥ ਵੱਲੋਂ ਆ, ਚਾਹੇ ਉਹ ਆਪਣੇ ਪਾਲਿਸੀਜ਼ ਵੱਲੋਂ ਆ, ਜਾਂ ਆਪਣੀ ਕਮਿਊਨਿਟੀ ਵੱਲੋਂ ਜੋ ਵੀ ਮੁੱਦੇ ਉੱਠ ਰਹੇ ਨੇ, then I I think we're in trouble, because ਤਾਂ ਹੀ we are going off track. So ਜੋ I think overall ਹੈਗਾ ਕਿ ਇਲੈਕਟ ਵਾਈਜ਼ਲੀ, ਕੈਂਡੀਡੇਟ ਨੂੰ ਜਾਣੋ, ਉਹਨਾਂ ਦੀ ਜੋ ਕੁਆਲੀਫਿਕੇਸ਼ਨਸ ਹੈਗੀਆਂ ਉਹ ਬਹੁਤ ਜ਼- ਜ਼ਰੂਰੀ ਹੈਗੀਆਂ ਕਿ ਐਕਸਪਰਟੀਜ਼ ਇਹਨਾਂ ਦੇ ਕੀ ਕੀ you know ਕੀ ਇਹ ਅੱਗੇ ਆਪਣੇ ਲਈ ਕਰ ਸਕਦੇ ਹੈਗੇ ਨੇ।
ਹਮ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।